ਗੀਤਾਂ ਦੇ ਵਿੱਚ ਮੁਹੰਮਦ صدیق ਜੀ ਦੱਸਦੇ ਹੁੰਦੇ ਸੀ ਬਾਜਵਾ ਸਾਹਿਬ ਜਦੋਂ ਮੈਂ ਤੇ ਰਣਜੀਤ ਕੌਰ ਅਸੀਂ ਵੱਡੇ ਖਾਣਿਆਂ ਵਿੱਚ ਗੀਤ ਗਾਉਂਦੇ ਸੀ ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ ਉਹਦੇ ਨੂੰ ਕਹਿੰਦਾ ਸੀ ਇਹ ਭਗਵੰਤ ਨੂੰ ਲਿਆ ਯਾਰ ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ 600 ਰੁਪਏ ਦਿਹਾੜੀ ਅਸੀਂ ਕਹਿੰਦੇ ਇਹਨੂੰ ਦੇ ਦੇ 600 ਰੁਪਏ ਦਿਹਾੜੀ ਉਹ 600 ਰੁਪਏ ਦਿਹਾੜੀ ਨੂੰ ਅੱਜ ਜੇ ਤੁਸੀਂ ਮਹਾਰਾਜਾ ਸਰਤਾਜ ਦੀ ਜਗ੍ਹਾ ਤੇ ਬਾਤ ਤਾਂ ਜਿਹੜੇ ਕਹਿੰਦੇ ਸੀ ਇਹ ਦੀ ਦੋ ਦੋ ਕੋਈ ਗੱਲ ਨਹੀਂ ਇਹ ਚਲਦਾ ਹੀ ਰਹੇਗਾ ਕੰਮ ਕੋਈ ਹੁਣ ਉੱਠਣ ਬੈਣ ਦਾ ਬਹੁਤਾ ਫਿਕਰ ਨਾ ਕਰੋ ਕੋਈ ਚਲਾਗਾ ਕੋਈ ਆਗਾ ਚਲਦਾ ਰਹਿੰਦਾ ਸੋ ਗੱਲ ਮੇਰੀ ਕਹਿੰਦੀ ਹੈ ਮੇਰਾ ਮਕਸਦ ਇਹ ਸਸੀਂ ਜਿਸ ਕਿਸਮ ਦੇ ਬੰਦੇ ਲੈ ਕੇ ਆਂਦੇ ਪੰਜਾਬ ਨੂੰ ਮੇਰੇ ਵਿਰੋਧ ਦੇ ਭੈਣੋ ਇਹ ਸਜ਼ਾ ਤੇ ਤੁਹਾਨੂੰ ਕੱਟਣੀ ਹੀ ਪੈਣੀ ਸਾਡੇ ਨੌਜਵਾਨ ਬੱਚਿਆਂ ਦਾ ਹਾਲ ਕੀ ਇੱਕ ਪਾਸੇ ਜਿਨ੍ਹਾਂ ਦੇ ਕੋਲ 4 ਪੈਸੇ ਆਇਆ ਜ਼ਮੀਨਾਂ ਵੇਚ-ਵਿਚ ਕੇ ਬਾਹਰਲੇ ਬੁਲਕਰ ਕੱਲਾ ਪੰਜਾਬ ਦੇ ਵਿੱਚ ਨੌਜਵਾਨ ਉਹ ਰਹਿ ਗਏ ਸਾਡੇ ਕੋ ਪਿੰਡਾਂ ਚ ਜਿਨ੍ਹਾਂ ਦੇ ਮਾਪਿਆਂ ਕੋਲ ਪੈਸੇ ਹੈ ਨਹੀਂ ਨੌਜਵਾਨ ਬੱਚਿਆਂ ਨੂੰ ਬਾਹਰ ਕਰ ਲੰਦ ਕਦੇ ਉਹ ਰਹਿ ਗਏ ਨੇ ਤੇ ਨਸ਼ਿਆਂ ਦਾ ਇੰਨਾ ਜ਼ੋਰ ਹੈ ਕਿ 5 ਮਿੰਟ ਦੇ ਵਿੱਚ ਆ ਪ੍ਰਮਾਤਮਾ ਨੂੰ ਹਾਜ਼ਰ-ਨਾਜ਼ਰ ਕਰਕੇ ਦੱਸੋ ਕਿਸੇ ਨੂੰ ਨਸ਼ਾ ਚਾਹੀਦਾ ਪੁੜੀ ਚਾਹੀਦੀ ਹੈ 5 ਮਹੀਨੇ ਤੇ 5 ਮਿੰਟ ਚ ਫੋਨ ਕਰੋ ਤੇ ਹੋਮ ਡਿਲੀਵਰੀ ਹੈ ਘਰ ਆ ਕੇ ਦੇਖ ਜਾਂਦੇ ਤੇ ਸਮੀਧੋ ਕਾ ਪੁਲਿਸ ਦੀ ਮਰਜ਼ੀ ਤੋਂ ਬਣਾ ਕੰਮ ਹੋ ਰਿਹਾ ਜੋ ਅੱਜ ਪੰਜਾਬ ਦੇ ਵਿੱਚ ਕੈਂਸਰ ਫੈਲਿਆ ਕਿਹਦੇ ਵਿੱਚ ਸਹੀ ਮੈਨੇਜ ਪੰਜਾਬ ਪੁਲਿਸ ਦਾ ਸਾਰਾ ਨ ਵੱਡਾ ਨਮਾਇਆ ਹੱਥ ਤੇ ਆਤਵਾਦੀ ਮੇਰੇ ਵੀਰੋ ਪੰਜਾਬ ਦੇ ਵਿੱਚ ਪੰਗੜੇ ਤੇ ਕਿੱਦੇ ਬੰਦ ਹੋ ਕੇ ਸੀ ਤੁਹਾਡਾ ਦਾਸ ਵੀ ਜਵਾਨ ਉਮਰ ਵੇਸੀ ਅਸੀਂ ਵੀ ਇਹ ਸੋਚਦੇ ਸੀ ਕਿ ਪੰਜਾਬ ਦੇ ਵਿੱਚ ਸਾਡੇ ਜੀਉਂਦਿਆਂ ਜੂਦਿਆਂ ਨੂੰ ਭਗੜੇ ਤੇ ਗਿੱਧੇ ਨਹੀਂ ਪਾਣੇ ਫਿਰ ਪੰਜਾਬ ਦੇ ਵਿੱਚ ਸਰਕਾਰ ਆਈ ਤਹਈਆ ਕੀਤਾ ਐਨੀ ਦਹਿਸ਼ਤ ਰਹੀ ਪੁਲਿਸ ਦੀ ਕੋਈ ਚੋਰੀ ਕੋਈ ਡਾਕਾ ਪੰਜਾਬ ਦੇ ਵਿੱਚ ਤੁਸੀਂ ਮੋਟਰਸਾਈਕਲ ਵੀ ਸੜਕ ਤੇ ਖੜਾ ਕਰਕੇ ਤੁਰ ਜੋ 15 ਸਾਲ 1990 ਤੋਂ ਬਾਅਦ 2004-5 ਤੱਕ ਜਦੋਂ ਪਹਿਲੀ ਕਪਟਨ ਦੀ ਸਰਕਾਰ ਰਹੀ ਤੁਹਾਡਾ ਦਾਸ ਵੀ ਉਹਦੇ ਵਿੱਚ ਸੇਵਾਦਾਰ ਸੀ ਕਦੀ ਕੋਈ ਚੋਰੀ ਨਹੀਂ ਕਦੀ ਕੋਈ ਫਰੋਤੀ ਨਹੀਂ ਇਹ ਕਦੋਂ ਤੋਂ ਸ਼ੁਰੂ ਹੋਈ ਜਦੋਂ ਤੋਂ ਤੁਹਾਡੇ ਐਮਐਲਏ ਨੇ ਖੁਦ ਲੋਕਾਂ ਦੇ ਘਰਾਂ ਦੇ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ ਹੁਣ ਤੁਸੀਂ ਕਿਸੇ ਕਿਸੇ ਚਾਰੀ ਚਲੇ ਜਾਓ ਆ ਨਾਇਬ ਤਹਿਸੀਲਦਾਰਾਂ ਦਾ ਤਹਿਸੀਲਾਂ ਵਾਲਿਆਂ ਦਾ ਕੀ ਹਾਲ ਹੈ ਪੁਲਿਸ ਦਾ ਕੀ ਹਾਲ ਹੈ ਹਰ ਕਬਜ਼ਾ ਜਿੰਨਾ ਨਸ਼ਾ ਪੰਜਾਬ ਜਿੰਨਾ ਗੁੰਡਾਗਰਦੀ ਪੰਜਾਬ ਤੁਸੀਂ ਮੈਨੂੰ ਦੱਸੋ ਇੱਕ ਮਿੰਟ ਜੀ ਜਿਨ੍ਹਾਂ ਦੀਆਂ ਨਾਲ ਲੋੜ ਨਹੀਂ ਸੀ ਉਹਨਾਂ ਨੂੰ ਤੇ ਲੈ ਗਿਆ ਸਾਮਦੀਆ ਜੇਲ੍ਹਾਂ ਚ ਕੀ ਮਜਬੂਰੀ ਅੱਜ ਭਗਵੰਤ ਮਾਨ ਦੀ ਕਿ ਨਾ ਲਾਰੈਂਸ ਬਿਸ਼ਨੋਈ ਤੇ ਬਾਕੀ ਵੱਡੇ ਗੈਂਗਸਟਰ ਪੰਜਾਬ ਦੀਆਂ ਜੇਲ੍ਹਾਂ ਵਿੱਚ ਕਿਉਂ ਰੱਖੇ ਨੇ ਇਹਨਾਂ ਨੂੰ ਕਿਉਂ ਨਹੀਂ ਪੰਜਾਬੀਆਂ ਜੇਲ੍ਹਾਂ ਚੋਂ ਬਾਹਰ ਕੱਢਿਆ ਜਾ ਸਕਦਾ ਤੁਸੀਂ ਕਦੀ ਸੁਣਿਆ ਜੀ ਦੋ ਦੋ ਘੰਟੇ ਟੀਵੀ ਦੀਆਂ ਇੰਟਰਵਿਊਆਂ ਹਾਈ ਸਕਿਉਰਿਟੀ ਜੇਲ ਬਟਿੰਡੇ ਵਿੱਚੋਂ ਦਿੱਤੀਆਂ ਜਾਣ ਤੇ ਕੋਈ ਪੁੱਛਣ ਵਾਲਾ ਹੀ ਕੋਈ ਨਾ